ਤਵੇ ਤੇ ਪਾ ਕੇ ਕਮਾਲ ਹੀ ਹੋ ਗਿਆ। ਦੇਖੋ ਫੁੱਲ video. ਹੈਲੋ ਦੋਸਤੋ, ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ। ਕਿਵੇਂ ਹੋ? ਉਮੀਦ ਹੈ ਕਿ ਸਾਰੇ ਵਧੀਆ ਤਾਂ ਸਭ ਠੀਕ ਹੋਵੋਗੇ। ਤਾਂ ਅੱਜ ਫਿਰ ਮੈਂ ਤੁਹਾਡੇ ਨਾਲ ਇੱਕ ਬਹੁਤ ਹੀ ਵਧੀਆ ਜੀ ਨਵੀਂ video ਲੈ ਕੇ ਹਾਜ਼ਰ ਹੋਈ ਹਾਂ। ਉਮੀਦ ਹੈ ਤੁਹਾਨੂੰ ਮੇਰੀ video ਬਹੁਤ ਪਸੰਦ ਹੋਏਗੀ। ਤੋ ਫਰੈਂਡਸ, ਚਲਦੇ ਹਾਂ ਅੱਜ ਦੀ video ਤੇ। ਤੇ ਅੱਜ ਦੀ video ਹੈਗੀ ਆਪਣੀ ਲਾਈਟਾਂ ਤੇ। ਹਾਂਜੀ, ਆਪਣੇ ਘਰੇ ਦੀਵਾਲੀ ਤੋਂ ਬਾਅਦ ਜੋ ਲਾਈਟਾਂ ਬਚ ਜਾਂਦੀਆਂ ਨੇ ਜਾਂ ਆਪਣੀਆਂ ਜੋ ਪੁਰਾਣੀਆਂ ਲਾਈਟਾਂ ਹੁੰਦੀਆਂ ਹਨ, ਉਹਨਾਂ ਦੀ ਵਰਤੋਂ ਆਪਾਂ ਕਿਸ ਤਰ੍ਹਾਂ ਕਰ ਸਕਦੇ ਹਾਂ, ਇਸ ਦੀ video ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ video ਤੇ ਫੁੱਲ ਵਾਚ ਜ਼ਰੂਰ ਕਰਿਓ ਤੇ ਪਲੀਜ਼ video ਨੂੰ ਲਾਈਕ ਵੀ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰਿਓ ਕਿ ਤੁਹਾਨੂੰ ਸਾਡੀ video ਕਿਸ ਤਰ੍ਹਾਂ ਦੀ ਲੱਗਦੀ ਹੈ। ਤੇ ਚਲਿਏ ਫਰੈਂਡ, ਸਟਾਰਟ ਕਰਦੇ ਹਾਂ ਅੱਜ ਦੀ video, ਜੋ ਕਿ ਹੈ ਦੀਵਾਲੀ ਦੀਆਂ ਲਾਈਟਾਂ ਜਾਂ ਫਿਰ ਆਪਣੇ ਪੁਰਾਣੇ ਘਰੇ ਬੇਕਾਰ ਜੋ ਬੇਕਾਰ ਲਾਈਟਾਂ ਪਈਆਂ ਹੁੰਦੀਆਂ ਨੇ, ਉਹਨਾਂ ਦਾ ਆਪਾਂ ਕਿਸ ਤਰ੍ਹਾਂ ਰੀਯੂਜ਼ ਕਰ ਸਕਦੇ ਹਾਂ। ਚਲੋ ਜੀ, ਸਟਾਰਟ ਕਰ। ਇਸ ਪ੍ਰਕਾਰ ਨਾਲ ਦੇਖੋ, ਜੋ ਉਹ ਲਾਈਟਾਂ ਆਪਣੇ ਉਲਝੀਆਂ ਹੋਈਆਂ ਹੁੰਦੀਆਂ ਹਨ, ਇਸ ਪ੍ਰਕਾਰ ਨਾਲ ਕੀ ਕਰਨਾ ਹੈ, ਸਭ ਤੋਂ ਪਹਿਲਾਂ ਆਪਾਂ ਗੈਸ ਨੂੰ ਔਨ ਕਰ ਦਾਂਗੇ। ਇਸ ਨੂੰ ਵਿਛਾ ਕੇ ਜੋ ਆਪਣੀਆਂ ਜੋ ਲਾਈਟਾਂ ਨੇ, ਇਹਨਾਂ ਨੂੰ ਆਪਾਂ ਧਰ ਦਾਂਗੇ। ਇਹ ਉਲਝੀਆਂ ਹੋਈਆਂ ਨੇ ਕਾਫੀ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਹੀ ਧਰ ਦਿੰਦੇ ਹਾਂ ਤੇ ਕੱਪੜੇ ਨੂੰ ਆਪਾਂ ਲਪੇਟ ਦਿੰਦੇ ਹਾਂ। ਉਸ ਤੋਂ ਬਾਅਦ ਕੀ ਕਰਨਾ ਹੈ ਜੀ, ਆਪਾਂ ਨੇ ਇਸ ਪਰ ਕੱਪੜੇ 'ਚ ਲਪੇਟ ਕੇ ਹਲਕਾ ਜਿਹਾ ਇਸ ਨੂੰ ਸੇਕ ਲਵਾ ਦਿਓ। ਬਾਅਦ ਇਹ ਲਾਈਟਾਂ ਨੇ ਜੋ ਬਹੁਤ ਹੀ ਆਸਾਨੀ ਨਾਲ ਆਪਣੀਆਂ ਖੁੱਲ੍ਹ ਜਾਂਦੀਆਂ ਨੇ, ਜੋ ਕਿ ਉਲਝੀਆਂ ਹੋਈਆਂ ਹੁੰਦੀਆਂ ਨੇ। ਦੇਖੋ, ਆਪਾਂ ਬਹੁਤ ਹੀ ਆਸਾਨੀ ਨਾਲ ਜੋ ਜ਼ਿਆਦਾ ਉਲਝੀਆਂ ਹੁੰਦੀਆਂ ਨੇ, ਉਹਨਾਂ ਨੂੰ ਬਹੁਤ ਹੀ ਆਸਾਨੀ ਨਾਲ ਆਪਾਂ ਖੋਲ੍ਹ ਸਕਦੇ ਹਾਂ। ਸਾਰੀ ਲਾਈਟਾਂ ਆਪਣੀ ਬਹੁਤ ਹੀ ਪਹਿਲੀ ਟ੍ਰਿਕ ਜਿਸ ਨਾਲ ਆਪਾਂ ਤਵੇ 'ਚ ਰੱਖ ਤਵੇ ਦੇ ਲਾਈਟਾਂ ਨੂੰ ਰੱਖ ਕੇ ਆਪਾਂ ਖੋਲ੍ਹ ਸਕਦੇ ਹਾਂ। ਇਸ ਤੋਂ ਬਾਅਦ ਜੀ ਤੁਹਾਨੂੰ ਇੱਕ ਟ੍ਰਿਕ ਹੋਰ ਸ਼ੇਅਰ ਕਰਦੇ ਹਾਂ। ਦੇਖੋ ਜੀ, ਆਪਾਂ ਨੇ ਪੁਰਾਣੀਆਂ ਲਾਈਟਾਂ ਲੈ ਲੈਣੀਆਂ ਨੇ। ਇਹ ਨੇ ਜੀ ਆਪਣੇ ਕੋਲ ਫਲਾਵਰ ਨੇ, ਪਲਾਸਟਿਕ ਦੇ ਫਲਾਵਰ। ਹੁਣ ਆਪਾਂ ਇਹਨਾਂ ਨੂੰ ਇਹਨਾਂ ਲਾਈਟਾਂ ਵਿੱਚ ਅਟੈਚ ਕਰ ਦੇਵਾਂਗੇ। ਇਸ ਪ੍ਰਕਾਰ ਨਾਲ ਸਾਰੀਆਂ ਲਾਈਟਾਂ 'ਚ ਅਟੈਚ ਕਰਕੇ ਦਿਖਾਉਂਦੇ ਹਾਂ। ਇਹਨਾਂ ਨਾਲ ਜੋ ਆਪਣੀ ਲਾਈਟਾਂ ਨੇ, ਇਹਨਾਂ ਨੂੰ ਨਵੀਂ ਨਵੀਂ ਲੁੱਕ ਮਿਲ ਜੇਗੀ ਤੇ ਆਪਣੀਆਂ ਜਿਹੜੀਆਂ ਲਾਈਟਾਂ ਨੇ, ਇਹ ਵੀ ਯੂਜ਼ ਕਰੀਆਂ ਜਾਣਗੀਆਂ। ਆਪਣੀ ਲਾਈਟਾਂ ਵੀ ਬਹੁਤ ਸੁੰਦਰ ਲੱਗਣਗੀਆਂ ਇਸ ਨਾਲ। ਸਾਰੇ ਫੁੱਲ ਇਹਦੇ ਨਾਲ ਅਟੈਚ ਕਰਤੇ ਤੇ ਆਪਣੀ ਸੋਹਣੀ ਜਿਹੀ ਲੜੀ ਬਣ ਕੇ ਤਿਆਰ ਹੋ ਗਈ ਹੈ। ਦੇਖੋ ਜੀ, ਦੇਖ ਸਕਦੇ ਹੋ ਤੁਸੀਂ। ਆਪਾਂ ਤੁਹਾਨੂੰ ਦੇਖੋ, ਇਸ ਪ੍ਰਕਾਰ ਨਾਲ ਆਪਣੀ ਜੋ ਲੜੀਆਂ ਨੇ, ਇਹਨਾਂ ਦੀ ਲੁੱਕ ਵੀ ਬਦਲ ਗਈ ਹੈ ਤੇ ਲੜੀਆਂ ਦੇਖੋ ਕਿੰਨੀਆਂ ਸੋਹਣੀਆਂ ਲੱਗਣ ਲੱਗ ਗਈਆਂ। ਇਹਨਾਂ ਨੂੰ ਆਪਾਂ ਕਿਤੇ ਵੀ ਡੈਕੋਰੇਟ ਕਰਕੇ ਟੰਗ ਸਕਦੇ ਹਾਂ।
ਹੈ ਨਾ ਕਮਾਲ ਦਾ ਆਈਡੀਆ? ਤੇ ਇਹ ਸੀ ਆਪਣਾ ਆਈਡੀਆ ਨੰਬਰ ਦੋ। ਅਟੈਚ ਕਰ ਸਕਦੇ ਹੋ ਜਾਂ ਫਿਰ ਤੁਸੀਂ ਇਸ ਪ੍ਰਕਾਰ ਨਾਲ ਜੋ ਮਾਲਾ ਆਂਦੀ ਹੈ ਜਾਂ ਸਬਜ਼ੀਆਂ ਦੇ ਲਿਫਾਫਿਆਂ ਦੇ ਫਲਾਵਰ ਦੀ ਮਾਲਾ ਬਣੀ ਹੋਈ ਹੈ ਇਹ, ਇਸ ਪ੍ਰਕਾਰ ਨਾਲ ਮਾਲਾ ਲੈ ਮਾਲਾ ਲੈ ਕੇ ਇਸ ਨੂੰ ਇਸ ਵਿੱਚ ਅਟੈਚ ਕਰ ਸਕਦੇ ਹੋ। ਇੱਕ ਫਲਾਵਰ ਇਸ ਦੇ ਨਾਲ ਇਸ ਤਰ੍ਹਾਂ ਅਟੈਚ ਕਰ ਦਿਓ। ਅਟੈਚ ਕਰ ਦਿਓ ਤਾਂ ਇਸ ਦੀ ਲੁੱਕ ਹੀ ਬਦਲ ਜਾਂਦੀ ਹੈ। ਤੇ ਇਹਨੂੰ ਇਸ ਤਰ੍ਹਾਂ ਆਪਾਂ ਕਿਤੇ ਵੀ ਹੈਂਗ ਕਰ ਸਕਦੇ ਹਾਂ ਤੇ ਸਜਾ ਸਕਦੇ ਹਾਂ, ਲਾਈਟ ਲਗਾ ਸਕਦੇ ਹਾਂ। ਜਦੋਂ ਲਾਈਟਾਂ ਲੱਗਣਗੀਆਂ ਤਾਂ ਬਹੁਤ ਹੀ ਸੁੰਦਰ ਲੱਗਦੀਆਂ ਨੇ ਤੇ ਤੁਸੀਂ ਇਹ ਵੀ ਆਈਡੀਆ ਅਪਣਾ ਸਕਦੇ ਹੋ। ਦੇਖੋ ਜੀ, ਉਸ ਤੋਂ ਬਾਅਦ ਅੱਗੇ ਚੱਲਦੇ ਹਾਂ। ਇਸ ਤਰ੍ਹਾਂ ਹੀ ਇਕੱਠੀਆਂ ਕਰਕੇ ਰੱਖ ਦਿੰਦੇ ਹਾਂ ਤਾਂ ਚੂਹੇ ਵਗੈਰਾ ਲੱਗ ਜਾਂਦੇ ਨੇ ਤਾਂ ਜਾਂ ਫਿਰ ਇਹ ਲਾਈਟਾਂ ਖਰਾਬ ਹੋ ਜਾਂਦੀਆਂ ਨੇ। ਇਸ ਲਈ ਵੀ ਤੁਹਾਨੂੰ ਇੱਕ ਆਈਡੀਆ ਦੱਸਦੇ ਹਾਂ। ਇਸ ਪ੍ਰਕਾਰ ਨਾਲ ਇੱਕ ਆਪਾਂ ਬੋਤਲ ਲੈ ਲੈਣੀ ਹੈ। ਇਸਦੇ ਇੱਥੇ ਆਪਾਂ ਕੱਟ ਲਗਾ ਦਾਂਗੇ, ਇੰਨੀ ਸਾਈਡ ਤੇ ਥੋੜਾ ਜਿਹਾ ਕੱਟ ਲਗਾ ਦਾਂਗੇ। ਆਪਣਾ ਕੱਟ ਲੱਗ ਗਿਆ, ਦੇਖ ਸਕਦੇ ਹੋ ਤੁਸੀਂ। ਇਸ ਤੋਂ ਬਾਅਦ ਜੀ ਆਪਾਂ ਲਾਈਟਾਂ ਨੂੰ ਇਸ ਦੇ ਵਿੱਚ ਰੱਖ ਸਕਦੇ ਹਾਂ। ਆ ਦੇਖੋ ਜੀ, ਇਸ ਪ੍ਰਕਾਰ ਨਾਲ ਆਪਾਂ ਲਾਈਟਾਂ ਨੂੰ ਇਹਨਾਂ ਵਿੱਚ ਸਟੋਰ ਕਰਕੇ ਰੱਖ ਸਕਦੇ ਹਾਂ। ਇਸ ਨਾਲ ਨਾ ਤਾਂ ਆਪਣੇ ਕੋਈ ਚੂਹੇ ਵਗੈਰਾ ਇਹਨਾਂ ਨੂੰ ਖਰਾਬ ਕਰਨਗੇ ਤੇ ਨਾ ਹੀ ਨਾ ਹੀ ਆਪਣੀਆਂ ਲਾਈਟਾਂ ਖਰਾਬ ਹੋਣਗੀਆਂ ਤੇ ਆਪਾਂ ਨੂੰ ਆਪਣੀਆਂ ਲਾਈਟਾਂ ਅਗਲੀ ਦੀਵਾਲੀ ਤੱਕ ਇਸੇ ਪ੍ਰਕਾਰ ਹੀ ਮਿਲਣਗੀਆਂ। ਆਪਾਂ ਤੁਹਾਨੂੰ ਲਾ ਕੇ ਵੀ ਦਿਖਾਉਂਦੇ। ਦੇਖੋ ਫਰੈਂਡ, ਇਸ ਪ੍ਰਕਾਰ ਨਾਲ ਆਪਾਂ ਇਸ ਨੂੰ ਬੋਤਲ 'ਚ ਪਾ ਕੇ ਰੂਮ 'ਚ ਰੱਖ ਸਕਦੇ ਹਾਂ। ਰਾਤ ਨੂੰ ਛੋਟੀਆਂ ਲਾਈਟਾਂ ਜਿਸ ਤਰ੍ਹਾਂ ਕਿ ਆਪਾਂ ਰੂਮ ਵਿੱਚ ਲਗਾਉਂਦੇ ਹਾਂ ਜਾਂ ਕੋਈ ਲੈਂਪ ਵਗੈਰਾ ਲਗਾਉਂਦੇ ਹਾਂ ਉਸ ਥੋੜ੍ਹੀ ਜਿਹੀ ਰੌਸ਼ਨੀ ਲਈ, ਤਾਂ ਇਹ ਵੀ ਬਹੁਤ ਹੀ ਵਧੀਆ ਆਈਡੀਆ ਹੈ। ਇਸ ਪ੍ਰਕਾਰ ਨਾਲ ਤੁਸੀਂ ਬੋਤਲ 'ਚ ਇਸ ਨੂੰ ਪਾ ਕੇ ਲਗਾ ਸਕਦੇ ਹੋ। ਦੇਖੋ ਜੀ, ਰੂਮ 'ਚ ਹਲਕੀ ਹਲਕੀ ਰੋਸ਼ਨੀ ਹੋਣ ਲੱਗੀ ਹੈ ਤੇ ਲਾਈਟਾਂ ਚੱਲਦੀਆਂ ਵੀ ਕਿੰਨੀਆਂ ਸੋਹਣੀਆਂ ਲੱਗ ਰਹੀਆਂ ਨੇ। ਇਸ ਪ੍ਰਕਾਰ ਨਾਲ ਤੁਸੀਂ ਇਹ ਵੀ ਆਈਡੀਆ ਅਪਣਾ ਸਕਦੇ ਹੋ। ਤਾਂ ਦੋਸਤੋ, ਇਹ ਸੀ ਸਾਡੀ ਅੱਜ ਦੀ video ਜਿਸ ਵਿੱਚ ਅਸੀਂ ਦੱਸਿਆ ਕਿ ਤੁਸੀਂ ਲਾਈਟਾਂ ਨੂੰ ਕਿਸ ਤਰ੍ਹਾਂ ਰੀਯੂਜ਼ ਕਰ ਸਕਦੇ ਹੋ। ਜੇਕਰ ਤੁਹਾਨੂੰ ਮੇਰੀ video ਚੰਗੀ ਲੱਗਦੀ ਹੈ ਤਾਂ ਪਲੀਜ਼ ਮੇਰੀ video ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਆ ਕਰੋ ਤੇ ਕਮੈਂਟ ਵਿੱਚ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਮੇਰੀ video ਕਿਸ ਤਰ੍ਹਾਂ ਦੀ ਲੱਗੀ। ਤੇ ਮਿਲਦੇ ਹਾਂ ਇੱਕ ਹੋਰ ਨਵੀਂ video ਵਿੱਚ, ਉਦੋਂ ਤੱਕ ਲਈ bye bye, tata, see you, take care, thank you for watching my video.